ਬਾਈ ਜੀ, ਮੈਂ ਕਾਹਦੇ ਤੇ ਭਜਾਣੀ ਗੱਡੀ?
ਤੂੰ ਗੱਡੀ ਭਜਾ ਲਈ, ਮੈਂ ਜਦੋਂ ਤੈਨੂੰ ਇਸ਼ਾਰਾ ਮਾਰਿਆ।
ਮੈਂ ਗੱਡੀ ਕਾਹਦੇ ਭਜਾਣੀ ਆ?
ਹੱਦ ਹੈ।
ਰਹਿਣਾ ਬਾਈ ਜੀ, ਸਾਡਾ ਗੱਡੀ ਆ ਖੜੀ ਹੈ ਜੀ, ਇੱਥੇ ਖੜੇ ਇਹ ਜਲਵਾਯੂ ਕੋਲ, ਤੇ ਨੋ ਡੀਐਲ ਦਾ ਚਲਾਨ ਕਰਿਆ, ਨਾ ਗੱਡੀ ਰੋਕੀ ਨਾ ਕੁਝ ਕਰੀ। ਮੇਰੇ ਕਾਗਜ਼ ਵੀ ਪੂਰੇ ਆ ਤੇ ਲਾਇਸੈਂਸ ਵੀ ਆ, ਸੀਟ ਬੈਲਟ ਸਭ ਕੁਝ ਲੱਗਿਆ ਵਾ। ਤੂੰ ਨੋ ਡੀਐਲ ਦਾ ਚਲਾਨ ਕਿਵੇਂ ਕਰਿਆ?
ਕੋਈ ਨਹੀਂ, ਤੂੰ ਮੈਨੂੰ ਡੀਐਲ ਦਿਖਾਏਗਾ ਜਦੋਂ ਰੁਕੇਗਾ, ਜੇ ਤੂੰ ਰੁਕਦਾ ਤੂੰ ਮੇਰੇ ਕੋਲ ਦਿਖਾਉਂਦਾ।
ਤੂੰ ਦਿਖਾ ਦਿੰਦਾ ਮੈਂ ਤੈਨੂੰ। ਤੂੰ ਆ ਜਾ।
ਤੂੰ ਭਜਾ ਲਈ ਗੱਡੀ, ਤੈਂ ਭਜਾ ਲਈ ਗੱਡੀ, ਤੈਂ
ਮੰਮੀ ਉਤਰੇ ਇੱਕ ਮਿੰਟ, ਮੇਰੀ ਫੈਮਿਲੀ ਮੇਰੇ ਨਾਲ ਆ। ਤੂੰ ਮੈਨੂੰ ਰੋਕਿਆ ਏ? ਮੰਮੀ ਆ ਇੱਕ ਮਿੰਟ, ਤੂੰ ਰੋਕਿਆ ਮੈਨੂੰ?
ਭਜਾ ਲਈ ਗੱਡੀ,
ਮੈਂ ਕਰ ਭਜਾਈ ਗੱਡੀ? ਮੈਂ ਤਾਂ ਆਰਾਮ ਤੇ ਜਾ ਰਿਹਾ, ਮੇਰੀ ਫੈਮਿਲੀ ਮੇਰੇ ਨਾਲ ਆ।
ਤੈਂ ਦੇਖ ਕੇ ਕੱਟ ਮਾਰਤਾ ਜਦੀ, ਤੂੰ ਗੱਡੀ ਘੁਮਾਈ ਨਹੀਂ
ਇਹ ਮੇਰੀ, ਮੈਂ ਕਿੱਥੇ ਕੱਟ ਮਾਰਤਾ? ਤੂੰ ਗੱਡੀ ਰੋਕੀ ਨਹੀਂ ਤੇ ਆਰਾਮ ਤੇ ਜਾ ਰਹੇ ਸੀ ਤਾਂ।
ਵੀਰੇ, ਵੀਰੇ, ਕੱਟ ਕਿੱਥੇ ਮਾਰਿਆ ਦੱਸੋ? ਇੰਨੀ
ਜਦੀ, ਤੂੰ ਗੱਡੀ
ਬਾਈ ਜੀ,
ਟ੍ਰੈਫਿਕ ਦਾ ਕੱਟ
ਘੁਮਾਤੀ।
ਅਸੀਂ ਤਾਂ ਆਰਾਮ ਤੇ ਜਾ ਰਹੇ।
ਵੱਜੂਗਾ?
ਤੈਂ ਮੈਨੂੰ ਖੜੇ ਦੇਖ ਕੇ ਜਦੀ ਗੱਡੀ
ਨਹੀਂ, ਅਸੀਂ
ਬਾਈ ਜੀ,
ਘੁਮਾਤੀ, ਮੈਂ ਤੈਨੂੰ ਨਹੀਂ
ਉਰੀ ਦੇ ਹੀ ਆ।
ਮੈਂ ਲਾਇਸੈਂਸ ਸਾਰਾ ਕੁਝ ਲਿਆਂਦਾ, ਤੂੰ ਨੋ ਡੀਐਲ ਕਾਹਦਾ ਕਰਿਆ?
ਦੇਖ ਲਿਆ। ਮੈਂ ਕਿਹਾ ਤੇਰੀ ਫੋਟੋ ਖਿੱਚੀ ਹੈ, ਕਿਸੇ
ਅਸੀਂ ਲੋਕਲ ਹੈ, ਅਸੀਂ ਲੋਕਲ,
ਤੂੰ ਨੋ ਡੀਐਲ ਦਾ ਚਲਾਨ ਕਾਹਦੇ ਕਰਿਆ?
ਗੱਲ ਕਰਕੇ ਖਿੱਚੀ। ਚੱਲ ਠੀਕ ਹੈ, ਕੋਈ ਨਹੀਂ, ਕਰ ਲਈ ਜੋ ਕਰ।
ਸਰ, ਤੁਸੀਂ ਦੱਸੋ ਜੀ, ਨੋ ਡੀਐਲ ਦਾ ਚਲਾਨ ਕਾਹਦੇ ਕਰਿਆ? ਤੁਸੀਂ ਕਿਹੜੀ ਚੌਂਕੀ ਤੋਂ ਕੇ ਆਏ ਹੋ, ਇਹ ਦੱਸੋ।
ਥਾਣਾ ਸਦਰ ਖਰੜਾ, ਜਸਦੀਪ ਸਿੰਘ ਮੇਰਾ ਨਾਂ ਆ।
ਕੋਈ ਗੱਲ ਨਹੀਂ। ਨਾ ਨਾ, ਮੇਰਾ ਚਲਾਨ ਕਾਹਦਾ ਕਰਿਆ?
ਸੁਣ ਲੈ ਮੇਰੀ ਗੱਲ, ਜਸਦੀਪ ਸਿੰਘ ਮੇਰਾ ਨਾਂ ਆ, ਥਾਣਾ ਸਦਰ ਖਰੜਾ, ਜਿੱਥੇ ਮਰਜ਼ੀ ਜਾ ਕੇ ਕਹਿ ਦੇ ਤੇਰੀ ਗਲਤੀ ਆ, ਮੈਂ ਚਲਾਨ ਕੀਤਾ,
ਮੈਂ ਲਾਇਸੈਂਸ ਦਿਖਾਊਂਗਾ, ਮੈਂ ਕਾਗਜ਼ ਦਿਖਾਊਂਗਾ। ਬਾਈ ਜੀ, ਮੈਂ ਥਾਣਾ ਸਦਰ ਖਰੜ ਨਾ।
ਗਲਤੀ
ਕਾਹਦੀ ਗਲਤੀ ਆ?
ਮੈਂ
ਕਾਹਦੀ ਹੈ ਵੀਰੇ? ਕਾਹਦੀ
ਗਲਤੀ ਜਵਾਬ ਤਾਂ
ਤੇਰੀ ਗਲਤੀ
ਗਲਤੀ ਹੈ ਦੱਸ?
ਦੇ। ਨੋ ਡੀਐਲ, ਮੈਂ ਲਾਇਸੈਂਸ ਦਿਖਾ ਰਿਹਾ।
ਅਸੀਂ ਹੁਣ ਆਰਾਮ ਨਾਲ ਮੁੜੇ ਆ, ਆਰਾਮ ਨਾਲ ਚੱਲੇ ਆ।
ਬ੍ਰਦਰ, ਮੇਰੀ ਗੱਲ ਸੁਣ, ਜੋ ਹੈ ਜੋ ਹੈ
ਬਾਈ, ਤੂੰ ਵੀਡੀਓ ਦਿਖਾ, ਮੈਂ ਕਾਹਦਾ ਲਾਇਸੈਂਸ ਨਹੀਂ, ਮੈਂ ਲਾਇਸੈਂਸ ਦਿਖਾ ਰਿਹਾ ਤੈਨੂੰ।
ਅਸੀਂ ਆਰਾਮ ਨਾਲ ਜਾ ਰਹੇ ਹਾਂ, ਨਹੀਂ ਟ੍ਰੈਫਿਕ ਹੈ, ਕੋਈ ਦੌੜੇ ਨਹੀਂ, ਕੋਈ ਕੁਛ ਨਹੀਂ।
ਅਸੀਂ ਮੇਰੀ ਫੈਮਿਲੀ ਮੇਰੇ ਨਾਲ ਆ। ਮੇਰੀ ਫੈਮਿਲੀ, ਮੇਰਾ ਚਲਾਨ ਕਾਹਦਾ ਕਰਿਆ
ਬ੍ਰਦਰ, ਤੂੰ ਗੱਡੀ ਮੋੜੀ ਆ,
ਤੈਂ?
ਆ
ਮੇਰਾ ਯਾਰ
ਮੈਨੂੰ ਦੇਖ ਕੇ ਤੈਂ
ਵੀਰੇ, ਗੱਡੀ
ਚਲਾਨ ਕਾਹਦਾ ਕਰਿਆ?
ਗੱਡੀ ਭਜਾ ਲਈ।
ਮੋੜੀ ਐ।
ਨੋ ਨੋ, ਮੈਂ ਕੋਈ ਗੱਡੀ ਨਹੀਂ ਭਜਾਈ।
ਮੈਂ ਨੋ ਸੀਟ, ਦੋਨਾਂ ਜਾਣਿਆਂ ਦੇ ਸੀਟ ਬੈਲਟ, ਤੇਰੀ ਵਾਈਫ ਦੇ ਨਾਲ ਮੈਡਮ ਆ ਜੋ ਵੀ, ਉਹਨਾਂ ਦੇ ਸੀਟ ਬੈਲਟ ਵੀ ਨਹੀਂ ਲੱਗੀ, ਤੇਰੇ ਨਹੀਂ
ਬਾਈ ਜੀ, ਤਾਂ ਗੱਡੀ ਰੋਕੀ ਤੈਂ? ਹਾਂ ਜਾਂ ਨਾ ਚ ਗੱਡੀ ਦੇ ਤੈਂ ਗੱਡੀ ਰੋਕੀ ਯਾਰ? ਤੈਂ ਗੱਡੀ ਸੀਟ ਬੈਲਟ ਲੱਗੀ ਵੀ, ਹੁਣ ਵੀ ਲੱਗੀ ਵੀ ਨਹੀਂ ਸੀਟ ਬੈਲਟ।
ਆ ਵੀਰੇ, ਮੇਰੀ ਗੱਲ,
ਯਾਰ ਹੁਣ ਲਾ ਕੇ ਆ ਗਿਆ ਵਾਪਸ ਤੂੰ।
ਬਾਈ ਜੀ, ਸੀਟ ਬੈਲਟ ਹੁਣ ਵੀ, ਅਸੀਂ ਤਾਂ ਸਾਨੂੰ ਤਾਂ ਪਤਾ ਹੀ ਨਹੀਂ, ਸਾਨੂੰ ਤਾਂ
ਵੀਰੇ, ਮੇਰੀ ਗੱਲ ਸੁਣ।
ਤੇ ਤੈਨੂੰ ਇਹ ਜਦੋਂ ਪਤਾ ਲੱਗ ਗਿਆ ਨਾ ਵੀ ਮੈਂ ਉਰੇ ਬੈਠਾਂਗਾ, ਤਾਂ ਤੈਨੂੰ ਇਹ ਵੀ ਪਤਾ ਲੱਗ ਗਿਆ ਸੀ ਵੀ ਬਾਈ ਨੇ ਮੈਨੂੰ ਦੇਖ ਲਿਆ, ਤਾਂ ਗੱਡੀ ਮੋੜ ਲਈ,
ਮੈਸੇਜ ਆਇਆ। ਤੂੰ ਚਲਾ, ਮੈਂ ਤਾਂ ਮੈਨੂੰ ਬਾਈ ਜੀ, ਮੈਂ ਨਹੀਂ ਦੇਖਿਆ। ਮੈਂ ਕਦੇ ਭਜਾਣੀ ਗੱਡੀ?
ਆ ਵੀਰੇ,
ਤੈਂ ਗੱਡੀ ਮੋੜ ਲਈ।
ਮੇਰੇ ਕੋਲ ਸਾਰਾ ਕੁਝ ਆ ਯਾਰ, ਮੇਰੇ ਕੋਲ ਸਾਰਾ ਕੁਝ ਆ, ਮੇਰੇ ਕੋਲ ਸਾਰਾ ਕੁਝ ਆ।
ਤੂੰ ਕਰ ਲੈ ਜੋ ਕਰਨਾ ਕਰ ਫਿਰ, ਪਾ ਦੇ, ਪਾ ਦੇ ਜਿੱਥੇ ਪਾਉਣੀ ਪਾ, ਜਾ ਜੇਲ੍ਹ ਜਾ ਜਾ।
ਅੰਕਲ, ਤੁਸੀਂ ਦੱਸੋ ਵੀ ਕਾਹਦਾ ਚਲਾਨ ਕਰਿਆ ਜੀ? ਮੇਰੇ ਕੋਲ ਸਾਰਾ ਕੁਝ ਹੈ। ਤੁਸੀਂ ਵੀ ਖੜੇ ਤੇ ਨਾਲੇ ਨਾਲੇ ਖੜੇ ਤੇ ਤੁਸੀਂ।
ਤੁਸੀਂ ਵੀ ਖੜੇ ਤੇ ਵੀਰੇ, ਤੁਸੀਂ ਖੜੇ ਤੇ ਵੀਰੇ, ਤੁਸੀਂ ਧਿਆਨ ਨਹੀਂ ਦਿੱਤਾ,
ਅਸੀਂ ਭਜਾਈ ਨਹੀਂ ਗੱਡੀ।
ਤੁਹਾਡਾ
ਤੁਸੀਂ ਧਿਆਨ ਨਹੀਂ ਦਿੱਤਾ, ਤੁਸੀਂ ਵੀਰੇ ਧਿਆਨ ਨਹੀਂ ਦਿੱਤਾ।
ਮੇਰੀ ਫੈਮਿਲੀ ਮੇਰੇ ਨਾਲ ਆ, ਮੇਰੀ ਫੈਮਿਲੀ ਮੇਰੇ ਨਾਲ ਆ, ਮੇਰੀ ਫੈਮਿਲੀ ਮੇਰੇ ਨਾਲ ਆ।
ਮੇਰੀ ਗੱਲ ਸੁਣੋ, ਤੁਸੀਂ ਧਿਆਨ ਨਹੀਂ ਦਿੱਤਾ। ਇਹਨੇ ਬਾਈ ਨੇ ਦੇਖਿਆ ਮੈਨੂੰ, ਮੁੰਡੇ ਨੂੰ
ਜੇ ਬ੍ਰਦਰ ਤੇਰੀ ਗਲਤੀ
ਮੇਰੀ
ਕਹਿ ਅਸੀਂ
ਆ, ਠੀਕ ਆ, ਤਾਂ ਚਲਾਨ
ਕਾਹਦੀ ਗਲਤੀ ਆ?
ਉਰੀ ਦੇ ਆ ਵੀਰੇ, ਉਰੀ ਰਹਿੰਦੇ
ਕੀਤਾ ਤੇਰਾ।
ਮੈਂ ਲਾਇਸੈਂਸ ਦਿਖਾਵਾਂ, ਮੈਂ ਕਾਗਜ਼ ਦਿਖਾਵਾਂ?
ਅਸੀਂ ਤੇ ਤੁਰੇ ਸੀਗੇ
ਮੈਨੂੰ ਦਿਖਾ ਦਾ, ਮੈਨੂੰ
ਮੈਂ ਦਿਖਾਵਾਂ?
ਤੇ ਅੱਗੇ ਸਾਨੂੰ ਪਤਾ ਨਹੀਂ
ਤੂੰ ਮੈਨੂੰ ਰੋਕਿਆ,
ਪਤਾ ਤੂੰ ਰੁਕ ਜਾਂਦਾ।
ਤੁਸੀਂ ਖੜੇ ਆ,
ਮੈਂ ਤੈਨੂੰ
ਤੂੰ ਮੈਨੂੰ ਰੋਕਿਆ
ਸਾਨੂੰ ਨਹੀਂ ਪਤਾ ਤੁਸੀਂ ਖੜੇ ਆ।
ਇਸ਼ਾਰਾ, ਜਦੋਂ ਤੂੰ ਮੈਨੂੰ ਦੇਖ ਕੇ ਭਜਾ ਲਈ
ਯਾਰ, ਤੂੰ ਮੈਨੂੰ
ਤੇ ਇਹਨੇ ਬਾਈ ਨੇ ਦੇਖਿਆ, ਇਹਨੇ
ਗੱਡੀ, ਤੈਂ
ਰੋਕਿਆ, ਤੂੰ ਮੈਨੂੰ ਰੋਕਿਆ।
ਧਿਆਨ ਦਿੱਤਾ।
ਦੇਖ ਕੇ ਗੱਡੀ ਭਜਾ ਲਈ।
ਹਾਂ ਜਾਂ ਨਾ ਚ ਜਵਾਬ ਦੇ। ਤੂੰ ਮੈਨੂੰ ਹਾਂ ਜਾਂ ਨਾ ਚ ਜਵਾਬ ਦੇ।
ਕੋਈ ਗੱਲ ਵੀਰੇ, ਗੱਲ
ਰੋਕਿਆ ਤੂੰ ਮੈਨੂੰ?
ਤੈਨੂੰ ਮੈਂ ਜਦੋਂ ਹੱਥ ਮਾਰੀ ਜਾਂਦਾ
ਸਮਝ ਗਏ ਵੀਰੇ?
ਯਾਰ,
ਜੇ
ਦੂਸਰੀ ਗੱਡੀ ਨੂੰ, ਤੈਨੂੰ ਦੇਖਿਆ ਨਹੀਂ।
ਕਾਹਦਾ ਹੱਥ ਮਾਰਿਆ ਤਾਂ
ਨਹੀਂ ਰੋਕਿਆ, ਨਹੀਂ
ਤੈਨੂੰ ਮੈਂ
ਕੋਈ ਨਹੀਂ ਕੋਈ। ਆ ਦੇਖ ਲਓ
ਨਹੀਂ ਰੋਕਿਆ, ਨਹੀਂ
ਤੈਂ
ਮੰਮੀ, ਰੋਕੇ ਨਾ।
ਰੋਕਿਆ, ਨਹੀਂ ਰੋਕਿਆ ਵੀਰੇ, ਨਹੀਂ ਰੋਕਿਆ।
ਗੱਡੀ ਜਦੀ ਭਜਾ ਲਈ, ਤੂੰ ਗੱਡੀ ਭਜਾ ਲਈ, ਮੈਂ ਜਦੋਂ ਤੈਨੂੰ ਇਸ਼ਾਰਾ ਮਾਰਿਆ।
ਬਾਈ ਜੀ, ਮੈਂ ਕਾਹਦੇ ਭਜਾਣੀ ਗੱਡੀ? ਮੈਂ ਗੱਡੀ ਕਾਹਦੇ ਭਜਾਣੀ ਆ?
ਹੱਦ ਹੈ।
ਰਹਿਣਾ ਬਾਈ ਜੀ, ਸਾਡਾ ਗੱਡੀ ਆ ਖੜੀ ਹੈ ਜੀ, ਇੱਥੇ ਖੜੇ ਇਹ ਜਲਵਾਯੂ ਕੋਲ, ਤੇ ਨੋ ਡੀਐਲ ਦਾ ਚਲਾਨ ਕਰਿਆ, ਨਾ ਗੱਡੀ ਰੋਕੀ ਨਾ ਕੁਝ ਕਰੀ। ਮੇਰੇ ਕਾਗਜ਼ ਵੀ ਪੂਰੇ ਆ ਤੇ ਲਾਇਸੈਂਸ ਵੀ ਆ, ਸੀਟ ਬੈਲਟ ਸਭ ਕੁਝ ਲੱਗਿਆ ਵਾ। ਤੂੰ ਨੋ ਡੀਐਲ ਦਾ ਚਲਾਨ ਕਿਵੇਂ ਕਰਿਆ?
ਕੋਈ ਨਹੀਂ, ਤੂੰ ਮੈਨੂੰ ਡੀਐਲ ਦਿਖਾਏਗਾ ਜਦੋਂ ਰੁਕੇਗਾ, ਜੇ ਤੂੰ ਰੁਕਦਾ ਤੂੰ ਮੇਰੇ ਕੋਲ ਦਿਖਾਉਂਦਾ।
ਤੂੰ ਦਿਖਾ ਦਿੰਦਾ ਮੈਂ ਤੈਨੂੰ। ਤੂੰ ਆ ਜਾ।
ਤੂੰ ਭਜਾ ਲਈ ਗੱਡੀ, ਤੈਂ ਭਜਾ ਲਈ ਗੱਡੀ,
ਮੰਮੀ ਉਤਰੇ ਇੱਕ ਮਿੰਟ, ਮੇਰੀ ਫੈਮਿਲੀ ਮੇਰੇ ਨਾਲ ਆ। ਤੂੰ ਮੈਨੂੰ ਰੋਕਿਆ ਏ? ਮੰਮੀ ਆ ਇੱਕ ਮਿੰਟ, ਤੂੰ ਰੋਕਿਆ ਮੈਨੂੰ?
ਤੈਂ ਭਜਾ ਲਈ ਗੱਡੀ,
ਮੈਂ ਕਰ ਭਜਾਈ ਗੱਡੀ? ਮੈਂ ਤਾਂ ਆਰਾਮ ਤੇ ਜਾ ਰਿਹਾ, ਮੇਰੀ ਫੈਮਿਲੀ ਮੇਰੇ ਨਾਲ ਆ।
ਤੈਂ ਦੇਖ ਕੇ ਕੱਟ ਮਾਰਤਾ ਜਦੀ, ਤੂੰ ਗੱਡੀ ਘੁਮਾਈ ਨਹੀਂ
ਇਹ ਮੇਰੀ, ਮੈਂ ਕਿੱਥੇ ਕੱਟ ਮਾਰਤਾ? ਤੂੰ ਗੱਡੀ ਰੋਕੀ ਨਹੀਂ ਤੇ ਆਰਾਮ ਤੇ ਜਾ ਰਹੇ ਸੀ ਤਾਂ।
ਵੀਰੇ, ਵੀਰੇ, ਕੱਟ ਕਿੱਥੇ ਮਾਰਿਆ ਦੱਸੋ? ਇੰਨੀ
ਜਦੀ, ਤੂੰ ਗੱਡੀ
ਬਾਈ ਜੀ,
ਟ੍ਰੈਫਿਕ ਦਾ ਕੱਟ
ਘੁਮਾਤੀ।
ਅਸੀਂ ਤਾਂ ਆਰਾਮ ਤੇ ਜਾ ਰਹੇ।
ਵੱਜੂਗਾ?
ਤੈਂ ਮੈਨੂੰ ਖੜੇ ਦੇਖ ਕੇ ਜਦੀ ਗੱਡੀ
ਨਹੀਂ, ਅਸੀਂ
ਬਾਈ ਜੀ,
ਘੁਮਾਤੀ, ਮੈਂ ਤੈਨੂੰ ਨਹੀਂ
ਉਰੀ ਦੇ ਹੀ ਆ।
ਮੈਂ ਲਾਇਸੈਂਸ ਸਾਰਾ ਕੁਝ ਲਿਆਂਦਾ, ਤੂੰ ਨੋ ਡੀਐਲ ਕਾਹਦਾ ਕਰਿਆ?
ਦੇਖ ਲਿਆ। ਮੈਂ ਕਿਹਾ ਤੇਰੀ ਫੋਟੋ ਖਿੱਚੀ ਹੈ, ਕਿਸੇ
ਅਸੀਂ ਲੋਕਲ ਹੈ, ਅਸੀਂ ਲੋਕਲ,
ਤੂੰ ਨੋ ਡੀਐਲ ਦਾ ਚਲਾਨ ਕਾਹਦੇ ਕਰਿਆ?
ਗੱਲ ਕਰਕੇ ਖਿੱਚੀ। ਚੱਲ ਠੀਕ ਹੈ, ਕੋਈ ਨਹੀਂ, ਕਰ ਲਈ ਜੋ ਕਰ।
ਸਰ, ਤੁਸੀਂ ਦੱਸੋ ਜੀ, ਨੋ ਡੀਐਲ ਦਾ ਚਲਾਨ ਕਾਹਦੇ ਕਰਿਆ? ਤੁਸੀਂ ਕਿਹੜੀ ਚੌਂਕੀ ਤੋਂ ਕੇ ਆਏ ਹੋ, ਇਹ ਦੱਸੋ।
ਥਾਣਾ ਸਦਰ ਖਰੜਾ, ਜਸਦੀਪ ਸਿੰਘ ਮੇਰਾ ਨਾਂ ਆ।
ਕੋਈ ਗੱਲ ਨਹੀਂ। ਨਾ ਨਾ, ਮੇਰਾ ਚਲਾਨ ਕਾਹਦਾ ਕਰਿਆ?
ਸੁਣ ਲੈ ਮੇਰੀ ਗੱਲ, ਜਸਦੀਪ ਸਿੰਘ ਮੇਰਾ ਨਾਂ ਆ, ਥਾਣਾ ਸਦਰ ਖਰੜਾ, ਜਿੱਥੇ ਮਰਜ਼ੀ ਜਾ ਕੇ ਕਹਿ ਦੇ ਤੇਰੀ ਗਲਤੀ ਆ, ਮੈਂ ਚਲਾਨ ਕੀਤਾ,
ਮੈਂ ਲਾਇਸੈਂਸ ਦਿਖਾਊਂਗਾ, ਮੈਂ ਕਾਗਜ਼ ਦਿਖਾਊਂਗਾ। ਬਾਈ ਜੀ, ਮੈਂ ਥਾਣਾ ਸਦਰ ਖਰੜ ਨਾ।
ਗਲਤੀ
ਕਾਹਦੀ ਗਲਤੀ ਆ?
ਮੈਂ
ਕਾਹਦੀ ਹੈ ਵੀਰੇ? ਕਾਹਦੀ
ਗਲਤੀ ਜਵਾਬ ਤਾਂ
ਤੇਰੀ ਗਲਤੀ
ਗਲਤੀ ਹੈ ਦੱਸ?
ਦੇ। ਨੋ ਡੀਐਲ, ਮੈਂ ਲਾਇਸੈਂਸ ਦਿਖਾ ਰਿਹਾ।
ਅਸੀਂ ਹੁਣ ਆਰਾਮ ਨਾਲ ਮੁੜੇ ਆਰਾਮ ਨਾਲ
ਬ੍ਰਦਰ, ਮੇਰੀ ਗੱਲ ਸੁਣ,
ਬਾਈ ਤੂੰ ਵੀਡੀਓ ਦਿਖਾ,
ਚੱਲੇ ਆ।
ਜੋ ਹੈ ਜੋ ਹੈ।
ਮੈਂ ਕਾਹਦਾ ਲਾਇਸੈਂਸ ਨਹੀਂ, ਮੈਂ ਲਾਇਸੈਂਸ ਦਿਖਾ ਰਿਹਾ ਤੈਨੂੰ।
ਅਸੀਂ ਆਰਾਮ ਨਾਲ ਜਾ ਰਹੇ ਹਾਂ, ਨਹੀਂ ਟ੍ਰੈਫਿਕ ਹੈ, ਕੋਈ ਦੌੜੇ ਨਹੀਂ, ਕੋਈ ਕੁਛ ਨਹੀਂ।
ਅਸੀਂ ਮੇਰੀ ਫੈਮਿਲੀ ਮੇਰੇ ਨਾਲ ਆ, ਮੇਰੀ ਫੈਮਿਲੀ। ਮੇਰਾ ਚਲਾਨ ਕਾਹਦਾ ਕਰਿਆ
ਬ੍ਰਦਰ, ਤੂੰ ਗੱਡੀ ਮੋੜੀ ਆ, ਮੈਨੂੰ ਦੇਖ ਕੇ ਤੈਂ ਗੱਡੀ
ਤੈਂ? ਮੇਰਾ ਯਾਰ ਚਲਾਨ ਕਾਹਦਾ ਕਰਿਆ?
ਵੀਰੇ, ਗੱਡੀ ਮੋੜੀ ਐ।
ਭਜਾ ਲਈ।
ਨੋ ਨੋ, ਮੈਂ ਕੋਈ ਗੱਡੀ ਨਹੀਂ ਭਜਾਈ ਬਾਈ ਜੀ।
ਮੈਂ ਨੋ ਸੀਟ ਦੋਨਾਂ ਜਾਣਿਆਂ ਦੇ ਸੀਟ ਬੈਲਟ, ਤੇਰੀ ਵਾਈਫ ਦੇ ਨਾਲ ਮੈਡਮ ਆ ਜੋ ਵੀ, ਉਹਨਾਂ ਦੇ ਸੀਟ ਬੈਲਟ ਨਹੀਂ ਸੀ ਲੱਗੀ, ਤੇਰੇ ਨਹੀਂ
ਤਾਂ ਗੱਡੀ ਰੋਕੀ ਤੈਂ? ਹਾਂ ਜਾਂ ਨਾ ਚ ਗੱਡੀ ਦੇ ਤੈਂ ਗੱਡੀ ਰੋਕੀ ਯਾਰ ਤੈਂ ਗੱਡੀ ਸੀਟ ਬੈਲਟ ਲੱਗੀ ਵੀ, ਹੁਣ ਵੀ ਲੱਗੀ ਵੀ ਨਹੀਂ ਸੀਟ ਬੈਲਟ।
ਵੀਰੇ, ਮੇਰੀ ਗੱਲ
ਤੇ ਯਾਰ ਹੁਣ ਲਾ ਕੇ ਆ ਗਿਆ ਵਾਪਸ ਤੂੰ।
ਬਾਈ ਜੀ, ਸੀਟ ਬੈਲਟ ਹੁਣ ਵੀ, ਅਸੀਂ ਤਾਂ ਸਾਨੂੰ ਤਾਂ ਪਤਾ ਹੀ ਨਹੀਂ, ਸਾਨੂੰ ਤਾਂ
ਵੀਰੇ, ਮੇਰੀ ਗੱਲ ਸੁਣ।
ਫਿਰ ਤੈਨੂੰ ਇਹ ਜਦੋਂ ਪਤਾ ਲੱਗ ਗਿਆ ਨਾ ਵੀ ਮੈਂ ਉਰੇ ਬੈਠਾਂਗਾ, ਤਾਂ ਤੈਨੂੰ ਇਹ ਵੀ ਪਤਾ ਲੱਗ ਗਿਆ ਸੀ ਵੀ ਬਾਈ ਨੇ ਮੈਨੂੰ ਦੇਖ ਲਿਆ, ਤੈਂ ਗੱਡੀ ਮੋੜ ਲਈ,
ਮੈਸੇਜ ਆਇਆ। ਤੂੰ ਚਲਾ, ਮੈਂ ਤਾਂ ਮੈਨੂੰ ਬਾਈ ਜੀ, ਮੈਂ ਨਹੀਂ ਦੇਖਿਆ, ਮੈਂ ਕਦੇ ਭਜਾਣੀ ਗੱਡੀ?
ਆ ਵੀਰੇ,
ਤੈਂ ਗੱਡੀ ਮੋੜ ਲਈ।
ਮੇਰੇ ਕੋਲ ਸਾਰਾ ਕੁਝ ਆ ਯਾਰ, ਮੇਰੇ ਕੋਲ ਸਾਰਾ ਕੁਝ ਆ, ਮੇਰੇ ਕੋਲ ਸਾਰਾ ਕੁਝ ਆ।
ਤੂੰ ਕਰ ਲੈ ਜੋ ਕਰਨਾ ਕਰ ਫਿਰ। ਪਾ ਦੇ, ਪਾ ਦੇ ਜਿੱਥੇ ਪਾਉਣੀ ਪਾ, ਜਾ ਜਿਹਦੇ ਕੋਲ ਜਾਣਾ ਜਾ।
ਅੰਕਲ, ਤੁਸੀਂ ਦੱਸੋ ਵੀ ਕਾਹਦਾ ਚਲਾਨ ਕਰਿਆ ਜੀ? ਮੇਰੇ ਕੋਲ ਸਾਰਾ ਕੁਝ ਹੈ। ਤੁਸੀਂ ਵੀ ਖੜੇ ਤੇ ਨਾਲੇ ਨਾਲੇ ਖੜੇ ਤੇ ਤੁਸੀਂ।
ਤੁਸੀਂ ਵੀ ਖੜੇ ਤੇ ਵੀਰੇ, ਤੁਸੀਂ ਖੜੇ ਤੇ ਵੀਰੇ, ਤੁਸੀਂ ਧਿਆਨ ਨਹੀਂ ਦਿੱਤਾ, ਤੁਸੀਂ ਧਿਆਨ ਨਹੀਂ ਦਿੱਤਾ, ਤੁਸੀਂ ਵੀਰੇ ਧਿਆਨ ਨਹੀਂ ਦਿੱਤਾ।
ਅਸੀਂ ਭਜਾਈ ਨਹੀਂ ਗੱਡੀ, ਮੇਰੀ ਫੈਮਿਲੀ ਮੇਰੇ ਨਾਲ ਆ, ਮੇਰੀ ਫੈਮਿਲੀ ਮੇਰੇ ਨਾਲ ਆ, ਮੇਰੀ ਫੈਮਿਲੀ ਮੇਰੇ ਨਾਲ ਆ।
ਮੇਰੀ ਗੱਲ ਸੁਣੋ, ਤੁਸੀਂ ਧਿਆਨ ਨਹੀਂ ਦਿੱਤਾ, ਇਹਨੇ ਬਾਈ ਨੇ ਦੇਖਿਆ ਮੈਨੂੰ, ਮੁੰਡੇ ਨੇ
ਜੇ ਬ੍ਰਦਰ ਤੇਰੀ ਗਲਤੀ ਆ, ਠੀਕ ਆ, ਤਾਂ ਚਲਾਨ ਕੀਤਾ
ਮੇਰੀ ਕਾਹਦੀ ਗਲਤੀ ਆ?
ਉਰੀ ਆ ਵੀਰੇ, ਉਰੀ
ਤੇਰਾ।
ਮੈਂ ਲਾਇਸੈਂਸ ਦਿਖਾਵਾਂ, ਮੈਂ ਕਾਗਜ਼ ਦਿਖਾਵਾਂ?
ਤੇ ਅਸੀਂ
ਮੈਨੂੰ ਦਿਖਾ ਦਾ,
ਮੈਂ ਦਿਖਾਵਾਂ?
ਤੇ ਅੱਗੇ ਸਾਨੂੰ ਪਤਾ ਨਹੀਂ
ਤੂੰ ਮੈਨੂੰ ਰੋਕਿਆ,
ਤੈਨੂੰ ਦਿਖਾ, ਤੂੰ ਰੁਕ ਜਾਂਦਾ।
ਤੁਸੀਂ ਖੜੇ ਆ,
ਮੈਂ ਤੈਨੂੰ ਇਸ਼ਾਰਾ, ਜਦੋਂ ਤੂੰ
ਤੂੰ ਮੈਨੂੰ ਰੋਕਿਆ ਯਾਰ,
ਤੁਸੀਂ ਖੜੇ ਆ,
ਮੈਨੂੰ ਦੇਖ ਕੇ ਭਜਾ ਲਈ
ਤੂੰ ਮੈਨੂੰ
ਤੇ ਇਹਨਾਂ ਬਾਈ ਨੇ ਦੇਖਿਆ, ਇਹਨਾਂ
ਗੱਡੀ, ਤੈਂ
ਰੋਕਿਆ, ਤੂੰ ਮੈਨੂੰ ਰੋਕਿਆ।
ਚਲਾਨ ਕਰ
ਦੇਖ ਕੇ ਗੱਡੀ ਭਜਾ ਲਈ।
ਹਾਂ ਜਾਂ ਨਾ ਚ ਜਵਾਬ ਦੇ ਤੂੰ ਮੈਨੂੰ, ਹਾਂ ਜਾਂ ਨਾ ਚ
ਇੱਧਰ ਗੱਲ ਵੀਰੇ,
ਤੈਂ ਤੈਨੂੰ ਮੈਂ ਜਦੋਂ ਹੱਥ ਮਾਰੀ ਜਾਂਦਾ ਦੂਸਰੀ ਗੱਡੀ
ਜਵਾਬ ਦੇ। ਰੋਕਿਆ ਤੂੰ ਮੈਨੂੰ?
ਵੀਰੇ, ਜੇ
ਯਾਰ ਕਾਹਦਾ ਹੱਥ ਮਾਰਿਆ ਤਾਂ
ਨੂੰ, ਤੈਨੂੰ ਦੇਖਿਆ ਨਹੀਂ।
ਨਹੀਂ ਰੋਕਿਆ, ਨਹੀਂ
ਤੈਨੂੰ ਮੈਂ ਤੈਂ
ਕੋਈ ਨਹੀਂ ਕੋਈ। ਆ ਦੇਖ ਲਓ ਮੰਮੀ, ਰੋਕਿਆ ਨਾ।
ਨਹੀਂ ਰੋਕਿਆ, ਨਹੀਂ ਰੋਕਿਆ ਵੀਰੇ, ਨਹੀਂ ਰੋਕਿਆ।
ਗੱਡੀ ਭਜਾ ਲਈ।